ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਲਿਓ ਬਾਈ, ਪਰਮਾਤਮਾ ਦੀ ਕਿਰਪਾ ਗੈਲ ਆਪਾਂ ਵੀ ਕਰਿਆ ਕਣਕ ਬਿਜਾਈ ਦਾ ਕੰਮ ਸਟਾਰਟ। ਕੱਲ੍ਹ ਕਰਿਆ ਤਾ ਬਾਈ ਮੱਥਾ ਮੁੱਥਾ ਟੇਕ ਕੇ ਕਹਿਣਾ ਕੁਛ ਚਾਰ ਕੁ ਕਿੱਲੇ ਬੀਜੇ ਦੇ। ਅੱਜ ਹੋ ਗਈ ਪੱਚੀ ਤਰੀਕ, ਅੱਜ ਆਏ ਆਪਾਂ ਹੋਰ ਖੇਤ ਮਾ। ਇਸ ਤਰ੍ਹਾਂ ਰੌਣੀ ਕਰੀ ਵੀ ਖੇਤ, ਜਿਹੜੇ ਖੇਤ ਪਹਿਲਾਂ ਭਰੇ ਵੇ ਆ, ਕੱਲੀ ਕੱਲੀ ਮੋਟਰ ਪਾ ਦੋ ਦੋ ਚਾਰ ਚਾਰ ਕਿੱਲੇ ਬੱਤ ਆਏ ਵੇ ਤੇ ਉਹ ਲੱਗੇ ਆ ਬੀਜਣ। ਪਹਿਲਾਂ ਬਾਹ ਕੇ ਆਪਾਂ ਨੇ ਪਰਾਲੀ ਵਿੱਚੇ ਬਾਈ ਵੀ ਦੇਖੋ, ਬਾਹ ਕੇ ਰੌਣੀ ਕਰੀ ਵੀ ਤੀ। ਆਪਾਂ ਛੱਟਾ ਮਾਰ ਰਹੇ ਆ ਟਰੈਕਟਰ ਗੈਲ, ਸਪਰੈਡਰ ਗੈਲ ਮਤਲਬ। ਉਸ ਤੋਂ ਬਾਅਦ ਸੁਪਰ ਸੀਡਰ ਕੀ ਆਪਾਂ ਨੇ ਡਰਿਲ ਤਾਰੀ ਵੀ ਹੈ, ਇਸ ਤਰ੍ਹਾਂ ਹੀ ਬਾਹਦੇ ਆ। ਯਾਨੀ ਆਪਾਂ ਕਣਕ ਛੱਟਾ ਬੀਜ ਰਹੇ ਆ ਇਸ ਵਾਰ। ਪਿਛਲੇ ਸਾਲ ਕੁਛ ਖੇਤ ਬੀਜਿਆ ਤਾਂ ਐਤਕੀ ਆਪਾਂ ਜ਼ਿਆਦਾ ਅੰਦਰ ਛੱਟਾ ਹੀ ਬੀਜेंगे। ਛੱਟਾ ਮਾਰ ਦੇਂਗੇ ਆਪਾਂ। ਬੰਦਾ ਆ ਰਿਹਾ ਲੈ ਗਿਆ ਹਾਲੈਂਡ। ਹੋਰ ਬਾਈ, ਕੀ ਹਾਲ ਹੈ? ਠੀਕ ਹੈ? ਕਿਸ ਤਰ੍ਹਾਂ?
ਵਧੀਆ।
ਵਧੀਆ। ਖਾਦ ਪਾ ਰਹੇ ਆਪਾਂ ਵੀਹ ਵੀਹ ਤੇਰਾਂ, ਬੀਜ ਪਾ ਰਹੇ ਆਪਾਂ ਰਲਾ ਕੇ ਉਨੱਤੀ ਸਤਾਹਠ, ਤਿੰਨ ਸੌ ਸਤਾਈ ਤੇ ਅੱਠ ਸੌ ਬਹੱਤਰ। ਇਹ ਤਿੰਨ ਬੀਜ ਰਲਾਏ ਹੈ, ਜਿਹੜਾ ਇਹ ਪਹਿਲੀ ਤਰੀਕ ਤੱਕ ਬੀਜੇਗਾ। ਉਸ ਤੋਂ ਬਾਅਦ ਐਚ ਡੀ ਤੇਤੀ ਛਿਆਸੀ ਤੇ ਤਿੰਨ ਸੌ ਸਤਾਈ, ਅੱਠ ਸੌ ਛੱਬੀ, ਉਹ ਰਲਾ ਕੇ ਬੀਜਾਂਗੇ ਆਪਾਂ। ਠੀਕ ਹੈ ਜੀ, ਕਰਦੇ ਆ ਕੰਮ ਸਟਾਰਟ। ਬਣੇ ਰਹੋ ਅੱਜ ਕੀ ਵੀਡੀਓ ਗੱਲ ਆਪਣੀ ਗੱਲ। ਹੋਰ ਬਾਈ, ਦੀਵਾਲੀ ਦੂਲੀ ਠੀਕ ਰਹੀ ਸਾਰਿਆਂ ਕੀ? ਤਕਰੀਬਨ ਬਾਈ ਖੇਤ ਬੱਤ ਆ ਗਏ ਛੇਤੀ, ਤਾਂ ਆਪਾਂ ਨੇ ਥੋੜਾ ਬਿਜਾਈ ਲੱਗੇ ਆ ਕਰਨ, ਨਹੀਂ ਆਪਣਾ ਪਹਿਲੀ ਤਰੀਕਾ ਮਾ ਕਰਨੇ ਦਾ ਮਨ ਤਾਂ। ਕੋਈ ਵੀਹ ਕੁ ਕਿੱਲੇ ਆਪਣੇ ਬੱਤ ਆ ਗਏ, ਜਿਹੜੇ ਆਪਾਂ ਨੂੰ ਪਹਿਲੀ ਤਰੀਕ ਤੇ ਪਹਿਲਾਂ ਬੀਜਣੇ ਲੱਗੇਗੇ। ਲਾਈਟ ਵੀ ਘਟ ਗਈ ਬਾਈ ਅੱਜ ਤੇ, ਇਹਨਾਂ ਨੇ ਲਾਈਟ ਬਦਲਦੀ, ਜਿਹੜੇ ਬੰਦੇ ਕੀ ਰੌਣੀ ਰਹਿ ਗਈ ਉਸ ਸਮਾਂ ਕੰਮ ਉਲਝੇਗਾ। ਇਹ ਪੰਜ ਘੰਟੇ ਲਾਈਟ ਕਰਤੀ ਰੋਜ਼, ਗਿਆਰਾਂ ਤੋਂ ਲੈ ਕੇ ਪੰਜ ਵਜੇ ਤੱਕ ਚਲੇ ਕਰੇਗੀ ਦੁਪਹਿਰੇ ਦੁਪਹਿਰੇ। ਪਹਿਲਾਂ ਲਾਈਟ ਆ ਰਹੀ ਸੀ ਅੱਠ ਦਸ ਘੰਟੇ, ਇਹ ਲਾਈਟ ਪੰਜ ਘੰਟੇ ਕਰਤੀ। ਬਹੁਤ ਬੰਦੇ ਕੀ ਰੌਣੀ ਰਹਿ ਰਹੀ ਹੈ ਹਲੇ। ਠੀਕ ਹੈ ਜੀ, ਚੱਲਦੇ ਆਂ, ਕਰਾਂ ਟਰੈਕਟਰ ਸਟਾਰਟ। ਵੱਜ ਗਿਆ ਬਾਈ ਨਵਾਂ ਦੋ ਕਿੱਲਿਆਂ ਮਾ ਛਿੱਟਾ। ਟਰੈਕਟਰ ਆ ਗਿਆ ਹਾਲੈਂਡ। ਦਸ ਕੁ ਕਿਲੋ ਵਿੱਘੇ ਦਾ ਬੀਜ ਪਾ ਰਹੇ ਹਾਂ ਆਪਾਂ। ਐਨ ਵਧੀਆ ਛਿੱਟਾ ਵੱਜਿਆ ਵਾ।
ਬਲੇਡ ਨਾ ਨਵੇਂ ਪਵਾਏ ਆ ਕੱਲ੍ਹ, ਧੂੰਆਂ ਮਰਾ ਲਿਆ ਟਰੈਕਟਰ ਕੱਲ੍ਹ। ਬਸ ਛੱਟਾ ਮਾਰ ਕੇ ਆਪਾਂ ਫ੍ਰੀ ਆ, ਬਾਕੀ ਬਾਈ ਬੀਜੀ ਜਾਏਗਾ। ਬਾਕੀ ਸਿੰਗਲ ਲੱਤ ਕਾ ਵੀ ਦੇ ਆ ਗੇੜਾ ਆਪਾਂ, ਜਿਹੜਾ ਸਿੰਗਲ ਹਲ ਹੋਆ। ਸਰਵਿਸ ਬੈਲ ਲਰ ਕਿਆ ਕਹਿੰਦੇ ਇਹਨੂੰ, ਤੈ ਤੋੜ ਪੰਜਾਬੀ ਭਾਸ਼ਾ ਮਾ। ਇਹ ਗੇੜੇ ਮਾਰੇ ਨੇ ਇਹਨਾਂ ਕੇ। ਸੁਪਰ ਸੀਡਰ ਕਈ ਮਤਲਬ ਉਹਨਾਂ ਦਾ ਕੰਮ ਲੱਗ ਗਿਆ ਕਰਨਾ ਹੈ। ਚਲੋ ਆਪਾਂ ਛੱਟਾ ਮਾਰ ਰਹੇ ਹਾਂ ਤਾਂ ਕਰਕੇ ਥੋੜਾ ਜਿਹਾ ਕੰਮ ਇਸਕਾ ਵਧਾ ਟਰੈਕਟਰ ਦਾ, ਨਹੀਂ ਤਾਂ ਤਵੀਆਂ ਦਾ ਕੰਮ, ਰੂਟਾਵੇਟਰ ਦਾ ਕੰਮ, ਗਿਰੜੀ ਦਾ ਜਿਹੜਾ ਪਹਿਲਾਂ ਕਿੱਲਾ ਮਾਰੇ ਕਰਾਂ ਦੇ ਖੇਤਾਂ ਮਾ, ਉਸਕਾ ਸੁਹਾਗੇ ਦਾ, ਸਾਰੇ ਕੰਮ ਇੱਕੋ ਚੀਜ਼ ਕਰਾ। ਕੇਰੇ ਦਾ ਲਾ ਲਿਓ, ਕੇਰੇ ਕੀ ਜਗ੍ਹਾ ਚਲੋ ਆਪਾਂ ਛੱਟਾ ਮਾਰ ਰਹੇ ਹਾਂ। ਰਲਾ ਦੇ ਐ ਨਾ ਆਪੇ ਬਰਮ ਲੱਗਿਆ ਵਾ ਇਹਨੇ। ਹਰਗੋਬਿੰਦ ਵਾਲਿਆਂ ਦਾ ਆਪਣੇ ਵਾ। ਮਸ਼ੀਨਰੀ ਗੱਲ ਬਾਈ ਬਹੁਤ ਸੁਖਾਲਾ ਕੰਮ ਹੋ। ਐਨ ਆਰਾਮ ਤੇ ਤੀਰਾ ਚੌਰਾ ਘੁਮਾਦੇ ਆ, ਥੋੜਾ ਥੋੜਾ ਖੋਲਿਆ ਵਾ। ਲਿਓ ਜੀ, ਆਪਾਂ ਨੇ ਕਰਤੀ ਡੀਜ਼ਲ ਕੀ ਤਿਆਰੀ। ਬੀਜ ਬੀਜਿਆ ਇਹ ਛਿੱਟਾ ਮਾਰੇ ਤੇ ਆਪਾਂ ਕੋਈ ਲਗਭਗ ਚੌਦਾਂ ਪੰਦਰਾਂ ਕਿੱਲਿਆਂ ਵਾ। ਚੱਲ ਰਿਹਾ ਟਰੈਕਟਰ ਬਾਹੀ ਵਾਲਾ, ਇਹ ਆ ਕੇ ਵਿਹਲਾ ਹੋ ਗਿਆ। ਆ ਬੀਜ ਤਿਆਰ ਕਰਿਆ ਵਾ ਆਪਾਂ ਨੇ, ਥੱਲੇ ਪਏ ਆ ਢੰਗ ਲਾਈ ਵੀ ਦੇਖੋ। ਮਸ਼ੀਨ ਖੋਲਤੀ ਟੰਕੀ ਪਰ ਤੇ ਆਪਾਂ ਚੱਲਾਂਗੇ ਡੀਜ਼ਲ ਲੈਣ। ਡੀਜ਼ਲ ਖਾਲੀ ਹੋ ਲਿਆ। ਬਲੈਰੋ।
ਆ ਬਿੱਲੀ ਆ ਗਈ, ਬਿੱਲੀ ਆ ਗਈ, ਬਿੱਲੀ। ਹੋ ਗਈ ਸਾਫ ਬਸ। ਪਿੰਨ ਪਾਤੀ ਤਲੇ?
ਹਾਂ, ਪਾ ਦੀ।
ਬਸ ਠੀਕ ਠੀਕ ਹੈ। ਆ ਗਏ ਤੇ ਬਾਈ ਮਸ਼ੀਨ ਆਪਾਂ ਰਸਤੇ ਮਾ ਮਸ਼ੀਨ ਚੱਲ ਰਹੀ ਦੀ ਆਪਣੀ। ਮਨਾ ਰਬੜ ਨਹੀਂ ਹੈਗੀ, ਹੁੱਕ ਮੈਂ ਪਾਵਾਂ ਆਪਾਂ ਗੱਡੀ ਮਾ ਰਬੜ ਲਹੇਂਗੇ ਮਸ਼ੀਨ ਮਾ ਤੇ। ਕੱਲ ਕੀ ਚੱਲ ਰਹੀ ਹੈ ਉਰੇ ਲੋਚ ਮਾ ਆਪਣੀ ਬਾਈ, ਉਹ ਰਹਿ ਗਿਆ ਡੇਢ ਦੋ ਕਿੱਲਾ ਤੇ ਬਾਅਦ ਬੇਲੀ ਮਸ਼ੀਨ ਨਿਬੜ ਗਿਆ ਕੰਮ, ਫਰੀ ਹੋ ਗਈ। ਇਸ ਮੁੰਡੇ ਹੀ ਵੱਢ ਰਹੀ ਹੈ ਜੀਰੀ। ਕੀ ਹਾਲ ਹੈ ਭਾਈ?
ਠੀਕ ਹੈ।
ਹੈ ਨਾ ਵਧੀਆ ਬੜਾ ਰਿਹਾ ਜੀਰੀ?
ਹਾਂ।
ਮਿਲੀ ਵੱਡੀ ਵੀ ਹੈਗਾ।
ਵੱਡੀ ਵੀ ਨਹੀਂ, ਵੱਢਣੀ ਪੈਣੀ ਹੈ ਵੀਰ।
ਦੇਖੀ ਸ਼ਾਇਦ ਪਿੱਛੇ ਕੋਈ ਟਰਾਲੇ ਵਾਲੀ ਹੋਵੇ, ਮੈਂ ਦੇਖੋ ਨਾ ਵੱਢ ਲੈ ਲੈ ਲਾਰੀ ਲਿਆ। ਗੱਡੀ ਮੈਂ ਨਾ ਰੱਖੀ ਵੀ ਤੀ ਮੈਂ ਪੱਕੀ ਉਹ ਰਬੜ, ਉਹ ਮੈਂ ਕਿਹਾ ਧਵਾਈ ਧੂਈ ਹੈ ਨਾ ਕਿਤੇ ਉਹਨੇ ਕੱਢ ਕੁੱਢ ਲਈ। ਇਸ ਮੈਂ ਨਾ ਫਿਰ ਉਹ ਨਹੀਂ ਮਾਰਦੀ, ਡੈਂਗਾ ਜਾਂ ਨਹੀਂ ਮਾਰਦੀ, ਖੜਕਾ ਨਹੀਂ ਕਰਦੀ। ਲੈ ਦੋ ਹੀ ਰੱਖ ਲਿਆ। ਪਿਕਸ ਕੀ ਰਬੜ ਵੜਦੀ। ਇੱਕ ਟਰਾਲੀ ਭਰ ਗਈ ਬੜੀ ਹੈ।
ਬੜੀ ਭਰ ਗਈ ਜੀ, ਹਾਂ।
ਦੂਜੀ ਟਰਾਲੀ ਨਹੀਂ ਆਇਆ ਲੈ ਕੇ ਹਜੇ ਛੋਟੀ।
ਦੂਈ ਉਹ ਗਿਆ ਵਾ ਇਹ ਟਰੈਕਟਰ ਹੀ ਉਹ ਲੈ ਕੇ ਆਇਆ, ਉਹ ਕੱਢਣੇ ਵਾਸਤੇ ਟਰਾਲੀ ਲਿਆ ਨਹੀਂ।
ਚੱਲ ਭਰ ਲੈ, ਟੈਂਕ ਭਰ ਲੈਨੇ।
ਆਹੋ, ਮੈਂ ਇੰਨਾ ਗੇੜਾ ਲਾ ਕੇ ਟੈਂਕ ਭਰਾਂ।
ਕਿਆ ਪਤਾ ਉਸੀ ਟਰਾਲੀ ਮੈਂ ਪਾਉਂਦੇ ਹੋਏ। ਉਹ ਖੜਿਆ ਹੀ ਆਉਂਡੀਅਰ ਖੜਿਆ। ਉਰੇ ਪਾਏਂਗੇ ਬਾਈ ਰਬੜ ਇਹ ਆਪਾਂ ਇਹ ਐਸੇ। ਇਹ ਖੜਕਾ ਨਹੀਂ ਕਰਦੀ ਫਿਰ।
ਉਹੀ ਫੇਰ ਆ ਗਿਆ ਅੱਜ।
ਕੀ ਆ ਗਿਆ? ਕਿਹੜਾ ਬੰਦਾ ਆ ਗਿਆ? ਚੱਲ ਗਈ ਮਸ਼ੀਨ। ਹੋਰ ਹੈਪੀ? ਲਿਆਓ ਲਿਆਓ ਟਰਾਲੀ ਲਿਆਓ। ਖਾਲੀ ਟਰਾਲੀ ਲੈ ਕੇ ਆ ਗਏ। ਉਹ ਟੋਚਨ ਰੱਖ ਗਏ ਹੈ। ਉਹ ਚੱਕ ਲੈ ਬੁਗੇ ਥੱਲਾ ਟੋਚਨ ਆ। ਬਾਈ ਉਹ ਘੇਰਾ ਰਹਿ ਗਿਆ ਇੱਕ, ਪੈ ਗਿਆ ਇੱਕ ਤੜਲਾ। ਟਰਾਲੀ ਆ ਜਾ, ਵੱਡੀ ਆਏਗੀ।
ਚਲਾਂ ਬਾਈ ਆਪਾਂ ਚੰਡੀਗੜ੍ਹ ਫਿਰ ਵੀ। ਰਬੜ ਜੀ ਲੈਣ ਆਏ ਤੇ ਆਪਾਂ ਮਸ਼ੀਨ ਪਾਉਣ ਵਾਲੇ, ਚੱਲ ਗੇੜਾ ਵੱਜ ਗਿਆ, ਰਬੜ ਪੈ ਗਈ। ਆਪਾਂ ਨੇ ਜਾਣਾ ਚੰਡੀਗੜ੍ਹ, ਆਪਾਂ ਜਾਂਦੇ ਬਨੂੜ ਨੂੰ ਹੋ ਕੇ ਆਪਣਾ ਰਾਜਪੁਰੇ ਬਾਈ ਜਾਮ ਤਾਂ ਉੱਧਰ ਬਨੂੜ ਵਾਲੇ, ਮਤਲਬ ਆਪਣਾ ਗਗਨ ਚੌਂਕ ਆ, ਉੱਥੇ ਲੱਗ ਰਿਹਾ ਤਾਂ ਆਪਾਂ ਨੂੰ ਟਾਈਮ, ਇਸ ਕਰਕੇ ਆਪਾਂ ਨੇ ਗੱਡੀ ਘੁਮਾ ਲਈ। ਵੀ ਆਪਾਂ ਜਾਏਂਗੇ ਸਾਧੂਗੜ੍ਹ ਨੂੰ, ਯਾਨੀ ਫਤਿਹਗੜ੍ਹ ਸਾਹਿਬ ਤੇ ਜਿਹੜਾ ਲਾਂਡਰਨ ਰੋਡ ਗਿਆ ਵਾ ਉੱਧਰ ਨੂੰ ਹੋ ਕੇ। ਚਲੋ ਫੇਰ ਪਵੇਗਾ ਮਾੜਾ ਮੋਟਾ, ਚਲੋ ਜਾਮ ਤੇ ਬਚ ਜਾਏਂਗੇ। ਇਸ ਟਾਈਮ ਆਪਾਂ ਲਗਭਗ ਬਸੰਤਪੁਰੇ ਕੇ ਪਾਸ ਪਹੁੰਚਣੇ ਵਾਲੇ ਆ, ਰਾਜਪੁਰਾ ਕ੍ਰੋਸ ਕਰਕੇ। ਬਹੁਤ ਜਾਮ ਲੱਗਿਆ ਵਾ ਤਾਂ ਸਮਝ ਨਹੀਂ ਲੱਗੀ ਵੀ ਕਿਆ ਹੋਇਆ। ਪੰਜ ਸੱਤ ਮਿੰਟ ਰੁਕੇ ਆਪਾਂ, ਜਦ ਦੇਖਿਆ ਵੀ ਅੱਗੇ ਬੰਦ ਆ ਸਾਰਾ ਕੁਝ, ਹੱਲੇ ਨਹੀਂ ਰਿਹਾ ਕੰਮ। ਗੂਗਲ ਨੇ ਦਿਖਾਇਆ ਲਾ ਲਿਆ ਆਪਾਂ ਨੂੰ ਛੇ ਸੱਤ ਕਿਲੋਮੀਟਰ ਦਾ ਜਾਮ। ਇਸ ਕਰਕੇ ਫਿਰ ਚਲੋ ਵੀ ਗੇੜ ਪਾ ਲਿਆ ਥੋੜਾ ਜਿਹਾ ਇੱਧਰ ਨੂੰ, ਦੇਖੀ ਜਾ। ਬਾਕੀ ਸਵੇਰੇ ਨਾ ਸੱਜਰੇ ਜਹਾਂ ਤਕਰੀਬਨ ਆਪਾਂ ਸੱਜਰੇ ਜਾ ਕੇ ਫਿਰ ਜਾਮ ਜੂਮ ਨਹੀਂ ਹੁੰਦਾ, ਬੰਦਾ ਟਾਈਮ ਗੱਲ ਮੁੜਿਆ ਵਾ। ਲਿਓ ਜੀ ਪਹੁੰਚ ਗਏ ਚੰਡੀਗੜ੍ਹ ਪੰਪ ਵਾ, ਉਨਤਾਲੀ ਸੈਕਟਰ। ਪੂਰਾ ਮੇਲਾ ਲੱਗਿਆ ਵਾ, ਟਰਾਲੀਆਂ ਖੜੀਆਂ, ਜ਼ਿਮੀਂਦਾਰ ਭਰਾ ਰਹੇ ਆ ਡਰਮ ਡਰਮ। ਇਹ ਅੱਗੇ ਕਰਾਓ ਥੋੜੀ ਜੀ, ਥੋੜੀ ਜਿਹੀ ਅੱਗੇ ਕਰਾਓ। ਪੂਰਾ ਮੇਲਾ ਲੱਗਿਆ ਹੋਇਆ ਹੈ। ਲੈ ਲੈ ਲੈ, ਇਹ ਲਵਾ ਦੀ ਸਾਈਡ ਮਾ ਬਲੈਰੋ ਕੇ ਨੇੜਾ ਬਲੈਰੋ। ਲੈ ਵੀ ਚਾਹ ਮੱਠੀ ਵੀ ਆ ਗਈ, ਪੀਓ ਬਈ ਚਾਹ ਪੀਓ। ਸੱਤ ਸੌ ਲੀਟਰ ਪੈ ਗਿਆ। ਰੇਟ ਅੱਜ ਦਾ ਬਿਆਸੀ ਰੁਪਏ ਚੁਤਾਲੀ ਪੈਸੇ। ਬਹੁਤ ਰਸ਼। ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਪੈਸੇ,
ओ डाल दिए मैंने, चेक करो, सारे डाल दिए।
ਨੜਿਨਵੇਂ ਰੁਪਈਏ।
मतलब सोलह हजार पाँच सौ एक ना, और चार चार हजार की कलम है दो। अब देख लो बस अब।
ਲੱਖ ਰੁਪਏ ਜਾ ਕੇ ਬੰਦ ਹੋ ਗਈ। ਚਲਾ ਦੇ ਫਿਰ ਬੰਦ ਕਰਕੇ ਦੁਬਾਰੇ।
हाँ, बाकी ये और एक पर्ची हो गया, ठीक है।
ਲਿਓ ਜੀ, ਨਿਬੜ ਗਿਆ ਕੰਮ, ਪੈ ਗਿਆ ਤੇਲ, ਟੰਕੀ ਹੋ ਗਈ ਫੁੱਲ। ਪਰ ਨਿਊਜ਼ਲ ਮੋਟੀ ਦੀ ਉਰੇ ਪਤਲੀ ਨਿਊਜ਼ਲ ਗੱਲ ਪਾਇਆ ਗੱਡੀ ਮਾ। ਹੋਰ ਵੀਰ ਵਧੀਆ? ਠੀਕ ਹੈ ਜੀ, ਚੱਲਦੇ ਆਂ ਪਿੰਡ ਨੂੰ, ਟਾਈਮ ਕਾਫੀ ਹੋ ਗਿਆ। ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ। ਬਾਕੀ ਬਾਈ ਜਿਹੜੇ ਆਫ ਸੀ ਆਨੇ ਆ ਦੂਰ ਤੇ ਉਰੇ, ਉਹਨਾਂ ਨੂੰ ਪੰਜਾਹ ਸੱਠ ਪੈਸੇ ਇਹ ਲੈਸ ਵੀ ਦੇ ਦਿੰਦੇ ਆ। ਜਿਵੇਂ ਬਿਆਸੀ ਰੁਪਏ ਚੁਤਾਲੀ ਪੈਸੇ ਹੈ, ਜੇ ਮਤਲਬ ਸੱਠ ਪੈਸੇ ਲੈਸ ਦੇ ਦੇ ਆਪਾਂ ਨੂੰ ਇਕਿਆਸੀ ਰੁਪਏ ਚੁਰਾਸੀ ਪੈਸੇ ਤੇਲ ਪੈ ਜਾਂਦਾ ਹੈ। ਦੂਰ ਕਰਕੇ ਕਰ ਦਿੰਦੇ ਆ ਇਹ ਆਪਣੀ ਜਿਹੜੀ ਨਹੀਂ ਕਮਿਸ਼ਨ ਹੋਵਾ ਉਹਨਾਂ ਦੇ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਅੱਜ ਦੀ ਵੀਡੀਓ ਦੇਖਣ ਵਾਸਤੇ ਸਾਰਿਆਂ ਨੂੰ। ਮਿਲਦੇ ਆ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ।